ਆਪੇ ਤਰਸ
ਪਇਓਈ।
ਤਰਸ ਪਿਆ ਮਹਿ
ਰਾਮ ਤੋਈ।
ਸਤਿਗੁਰ ਸਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੇਵੈ ਹਰਿਆ, ਤਰਸ ਪਿਆ ਮਹਿ ਰਾਮ ਤੋਈ। ਸਤਿਗੁਰ ਸਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੇਵੈ ਹਰਿਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਪੰਚ ਬਰੰਗਨ ਸੰਖਿਆ ਲਾਪ ਆਟੋਰਨ। ਪ੍ਰਥਮ ਰਾਗ ਪੈਰੁ ਕਰੇ ਪੰਚ ਰਾਗ ਸੰਗਿ ਉਚਰੇ। ਪ੍ਰਥਮ ਪੈਰ ਵੇਲਾ ਗੁਨੇ ਗੁਨਿਆ
ਹੋਵੇ ਬੰਗਲੀ
ਪੁਨ ਅਸਲੇ ਕੇ ਵਾਰੀ ਤੇ ਪੈ ਲੋਕੀ ਪੰਚੋ ਨਾਰੀ।
ਪੈ ਬਾਰੀ ਨਾਰੀ।
ਪੰਚਮ ਹਰਖ ਵਿਸਾਖ ਸੁਰਾਵੇ ਬੰਗਾਲ ਮੁਰਵਾਦ ਗਾਵ। ਲਲਤ ਬਿਲਾਵ ਲਗਾਵ ਹੈ ਆਪਣੇ ਆਪਣੀ ਭਾਂਤ। ਆਸ਼ਟ ਪੁੱਤਰ ਪੈਰ ਵਿਖੇ ਗਾਵੇ ਗਾਨ ਪਤ। ਦੁਤੀਆ ਮਾਨਕ ਸਕਲਾਪੇ ਸੰਗਰਾਗਨੀ ਪੰਚੋ ਤਾਪੇ। ਗੌਣ ਕਰੇ ਅਰਦੇਵ ਗੰਧਾਰੇ ਗੰਧਾਰੇ ਸੇ ਹੋਤੇ ਉਚਾਰੀ। ਤਰਾਸਰੀਏ ਪੰਚੋ ਗਾਏ ਮਾਲ ਰਾਕੋ ਸਾਕੋ ਸੰਗ ਲਾਈ। ਮਾਰੋ ਮਸਤ ਅੰਗ ਮੈਂ ਵਾਲ ਪਰਬਲ ਚੰਡ ਕੌਸ ਦਿਓ ਭਾਰ। ਕਉ ਘਟਿਓ ਪਰਾਨੰਦ ਗਾਏ ਆਸੋ ਮਾਲ ਕੋ ਸਾਕੋ ਸੰਗ ਲਾਏ। ਪੁਨ ਆਇਓ ਹਿੰਡੋਲ। ਪੰਜ ਨਾਰ ਸੰਗਸ਼ਟ ਸੋ ਚੋਥੈ ਠਾਨ ਕਲੋਲ।
ਗਾਇ ਤਾਰ ਮੇਰਾ ਬਾਈ ਤੇ ਰੰਗੇ ਦੇ ਕਰਿਆਇ ਬਸੰਤੇ ਸੰਤੋਸ਼ ਆਏ ਸਸ ਵਾਹੇ ਲੈ ਪਾਰ ਜਾ ਸੰਗਰਾਈ ਪੰਚੋ ਆਰਜ ਸਰਵਾਨੰਦ ਵਾਸ ਕਰਿਆ ਚੰਦਰ ਬਿੰਬ ਮੰਗਲ ਸੁਹਾਇ। ਸਸ ਬਾਨ ਹੋਇ ਵਿਨੋਦ ਗਾਵੈ ਸਰਸ ਬਸੰਤ ਕੁਮੋਦਾ। ਆਸ਼ ਪੁੱਤਰ ਮੈਂ ਕਹੇ ਸਵਾਰੀ ਪੁਨੇ ਆਏ ਦੀਪਕ ਕੇ ਬਾਰੀ। ਕਾਸ਼ੇ ਲੈ ਪੜ ਮੰਜਰੇ ਟੋਟੇ ਗਏ ਆਰਾਪ ਕਾਮੋਦੀ ਗੁਜਰੇ ਸੰਗ ਦੀਪਕ ਕੇ ਨਾਮ। ਕਾਲੰਕਾ ਕੁੰਤਲਿਓ ਰਾਮ ਕਮਲ ਕੁਸਮ ਚੰਪਕੇ ਰਾਮ। ਗੌਰਵ ਕਰਨਾ ਕਲਿਆਣ ਅਸ਼ਟਪਦ ਦੀਪਕ ਕੇ ਰੰਗ। ਸਭ ਸ੍ਰੀ ਰਾਘਵ ਗਾਵੇ ਪੰਚੋ ਸੰਗ ਰੰਗ ਲਾਵੇ। ਬੈਰਾਰੇ ਕਰਨਾਟੀ ਧਰੀ ਗਵਰੀ ਗਾਵੇ ਆਸਾਵਰੀ। ਤਹ ਪਾਛੈ ਸੰਵੇ ਆਰਾਪੀ ਸ੍ਰੀ ਰਾਖ ਪੰਚੋ ਥਾਪੀ। ਸਾਲੋ ਸਾਰਗ ਸਾਗਰਾ ਔਰ ਗੌੜ ਗੰਭੀਰ। ਅਸ਼ਟਪਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਾਮੀ। ਕਸੁ ਮੇਘ ਰਾਗ ਵੈ ਗਾਵੇ ਪੰਚੋ ਸੰਗ ਬਰੰਗ ਰਾਮ। ਸੋਰਠ ਗੌੜ ਮਲਾਰੀ ਧੁਨੀ ਪੁਨ ਗਾਵੇ ਆਸਾ ਗੁਰ ਗੁਨੀ। ਊਚਾ ਸੁਰ ਸੋਹ ਗੁਰ ਕੇ ਮੇਘ ਰਾਖ ਪੰਚੋ ਚਿੰਨ। ਬੈਰਾ ਤਰ ਗਜ ਤਰ ਕੇ ਨਾਰਾ ਜਬਰ ਤਰ ਨਟੋ ਜਲ ਧਾਰਾ। ਪੁਨ ਗਾਵੇ ਸੰਕਇਓ ਸਿਆਮਾ।
ਮੇਘ ਰਾਗ ਪੁੱਤਰਨ ਕੇ ਨਾਮ, ਖਾਸ ਰਾਗ ਉਨ ਗਾਏ। ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ।
ਅਠਾਰਹ ਦਸ ਬੀਸ।
ਅਠਾਰਾਂ ਦਸ ਬੇਸ। ਖਸ਼ਟ ਰਾਗ ਉਨ ਗਾਏ। ਸੰਗ ਰਾਗਨੀ ਤੀਸ।
ਤੀਸ।
ਸਭੈ ਪੁੱਤਰ ਰਾਗਨ ਕੇ। ਅਠਾਰਾਂ ਦਸ ਬੇਸ।
ਦਸ ਵੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਕਲ ਨਿਰਭਉ ਨਿਰਵੈਰ ਟੁਟੈ ਸੁਖਨੋ ਅਵਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪ੍ਰਿਆ ਭਾਰ, ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ।
ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਸੋ ਸਿੱਖ ਸੰਗਤਾਂ ਵਾਸਤੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ। ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਅਣਥੱਕ ਸੇਵਾਵਾਂ ਚ ਕਰ ਰਹੇ ਆ। ਜਿਨ੍ਹਾਂ ਰੂਹਾਂ ਤੇ, ਜਿਨ੍ਹਾਂ ਪ੍ਰਾਣੀਆਂ ਤੇ ਸਤਿਗੁਰਾਂ ਦੀ ਬਖਸ਼ਿਸ਼ ਰਹਿਮਤ ਆ। ਸੋ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਭਾਗ, ਧੰਨ ਭਾਗ। ਸੋ ਉਹ ਰੂਹਾਂ ਗੁਰੂ ਘਰ ਦੀਆਂ, ਗੁਰੂ ਕੇ ਲੰਗਰਾਂ ਦੀਆਂ ਹਰ ਤਰ੍ਹਾਂ ਨਾਲ ਤਨ ਮਨ ਧਨ ਹਰ ਤਰ੍ਹਾਂ ਨਾਲ ਸੇਵਾਵਾਂ ਕਰਦੀਆਂ ਨੇ। ਸੋ ਭਾਗਾਂ ਵਾਲੇ ਜੀਵ ਆ ਉਹ, ਜਿਨ੍ਹਾਂ ਤੋਂ ਸਤਿਗੁਰੂ ਇਹ ਸੇਵਾਵਾਂ ਲੈਂਦੇ ਆ। ਸੋ ਸਾਨੂੰ ਵੀ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਕਿ ਸਾਡੇ 'ਤੇ ਵੀ ਕਦੇ ਕਿਰਪਾ ਹੋਵੇ, ਅਸੀਂ ਵੀ ਹੱਥੀਂ ਸੇਵਾ, ਗੁਰੂ ਘਰਾਂ 'ਚ ਗੁਰੂ ਕੀ ਸੰਗਤ ਦੀ ਸੇਵਾ, ਜੋੜਿਆਂ ਦੀ ਸੇਵਾ, ਲੰਗਰਾਂ ਦੀ ਸੇਵਾ, ਸਾਫ ਸਫਾਈਆਂ, ਝਾੜੂ ਪੋਚਿਆਂ ਦੀ ਸੇਵਾ, ਸੋ ਅਨੇਕ ਪ੍ਰਕਾਰ ਦੀਆਂ ਸੇਵਾਵਾਂ, ਜਿਹੜੀ ਵੀ ਸੇਵਾ ਕੋਈ ਅਸੀਂ ਕਰ ਸਕਦੇ ਹਾਂ ਤਨ ਮਨ ਧਨ ਦੇ ਨਾਲ। ਸੋ ਗੁਰਬਾਣੀ ਪੜ੍ਹ ਕੇ ਸੇਵਾ ਕਰੀਏ, ਹੱਥੀਂ ਸੇਵਾ ਕਰੀਏ। ਸੋ ਇਹ ਸੇਵਾਵਾਂ ਸਤਿਗੁਰਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਇਹ ਸੇਵਾਵਾਂ ਕਰਕੇ ਆਪਣੇ ਜਨਮ, ਆਪਣੇ ਸਵਾਸ, ਇਹ ਘੜੀਆਂ ਅਸੀਂ ਸਫਲੇ ਕਰਨੇ ਆ। ਇਹੀ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਸੁਣਦੇ ਹਾਂ ਸਾਰਾ।
ਪਾਤਾਲ ਸੁਣਿਆ ਕੋਇ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਈਸ਼ਰ ਬਰਮਾ ਇੰਦ, ਸੁਣਿਆ ਮੁਖ ਸਾਲਾਹਣ ਮੰਦ, ਸੁਣਿਆ ਜੋਗ ਜੁਗਤ ਪਰ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠਸਠ ਕਾ ਇਸਨਾਨ, ਸੁਣਿਆ ਪੜ ਪੜ ਪਾਵਹਿ ਮਾਨ, ਸੁਣਿਆ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ। ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵਹਿ ਰਾਹ, ਸੁਣਿਆ ਆਤਮ ਸੰਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਓਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤਨ ਕਾ ਕੇ ਨਾਵ, ਸਭਨਾ ਲਿਖਿਆ ਉਪਰੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸਵਾਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਵਸਾਉ ਏਕੋ ਕਵਾਉ, ਤਿਸ ਤੇ ਹੋਇ ਲੱਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੂੰ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਗਸਾਰ, ਅਸੰਖ ਮੋਹਨ ਲਿਵ ਲਾਇ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ।
ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹਿ ਜੋਰ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ। ਤਾਨ ਦੇਹ ਪਾਣੀ ਧੋਤੈ ਤੁਲਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਦਈਐ ਉਹ ਧੋਏ। ਭਰੀਐ ਮਤ ਬਾਬਾ ਕੈ ਸੰਗ, ਉਹ ਧੋਵੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹਿ। ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਨ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਸਸਤਾਤ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਾਹ, ਕਵਣ ਜਿਤ ਹੁਆ ਆਕਾਰ। ਵੇਲਾ ਪਾਈਆ ਪੰਡਤੀ ਜਿਵ ਹੋਵੈ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨ ਜੋਗੀ ਜਾਣੈ, ਰੁੱਤ ਮਾਹ ਨ ਕੋਈ, ਜਾ ਕਰਤਾ ਸੇ ਠੇਕੋ ਸਾਜੇ ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਾਲਾਹੀ, ਕਿਵ ਵਰਣੀ ਕਿਵ ਜਾਣਾ। ਨਾਨਕ ਆਖਣ ਸਭ ਕਾ ਵਾਖੈ, ਇੱਕ ਦੂ ਇੱਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਕਉ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਪਾਤਾਲਾ ਪਾਤਾਲ ਲੱਖ, ਆਗਾਸ ਆਗਾਸ, ਓੜਕ ਓੜਕ ਭਾਉ।